ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਕਿਰ ਪਾਰਟੀ ਦੀ ਜਿਹੜੀ ਟੋਰ ਕਮੇਟੀ ਦੀ ਮੀਟਿੰਗ ਹੈ ਉਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਹਿੱਟ ਹੋਈ ਹੈ। ਔਰ ਬਹੁਤ ਲੰਮਾ ਸਮਾਂ ਜਿਹੜੀ ਹੈ ਉਹ ਮੀਟਿੰਗ ਚੱਲੀ ਹੈ ਔਰ ਬਹੁਤ ਗੰਭੀਰ ਵਿਚਾਰ ਵਿਟੰਦਰਾ ਜਿਹੜਾ ਉਹ ਮੀਟਿੰਗ ਦੇ ਵਿੱਚ ਕੀਤਾ ਗਿਆ ਸਭ ਤੋਂ ਪਹਿਲਾਂ ਤੇ ਮੈਂ ਕੋਰ ਕਮੇਟੀ ਨੇ ਜਿਹੜਾ ਸਰਬਸੰਮਤੀ ਦੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਮਤਾ ਜਿਹੜਾ ਪਾਸ ਕੀਤਾ ਉਹ ਮੈਂ ਪੜ ਰਿਹਾ ਹਾਂ ਔਰ ਉਸ ਤੋਂ ਬਾਅਦ ਬਾਕੀ ਜਿਹੜੇ ਪੁਆਇੰਟ ਏਕੱਪ ਹੋਇਆ ਉਹ ਤੁਹਾਡੇ ਨਾਲ ਡਿਸਕਸ ਕਰਾਂਗੇ ਰਾਮਣੀ ਆਕਾਲੀ ਦਲ ਦੀ ਕੋਰ ਕਮੇਟੀ ਨੇ ਅੱਜ ਸਰਬਸੰਮਤੀ ਨਾਲ ਉਹਨਾਂ ਮੁੱਦਿਆਂ ਨੀਤੀਆਂ ਤੇ ਸਿਧਾਂਤਾਂ ਨੂੰ ਉਜਾਗਰ ਕੀਤਾ ਜਿਨ੍ਹਾਂ ਨੂੰ ਲੈ ਕੇ ਪਾਰਟੀ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਫਤਵਾ ਲੈਂਦੀ ਪੰਜਾਬ ਤੇ ਲੋਕਾਂ ਕੋਲ ਜਾਵੇ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੋਈ ਵਿੱਚ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਕਿਹਾ ਗਿਆ ਕਿ ਪਾਰਟੀ ਲਈ ਸਾਡੇ ਸਦਾਤ ਰਾਜਨੀਤੀ ਤੋਂ ਉੱਪਰ ਹਨ ਤੇ ਇਹ ਕਦੇ ਵੀ ਖਾਲਸਾ ਪੰਥ ਸਾਰੀਆਂ ਘਟਿੰਤੀਆਂ ਤੇ ਪੰਜਾਬੀਆਂ ਦੇ ਵਾਸਤੇ ਡਟਣ ਦੀ ਇਤਿਹਾਸਿਕ ਭੂਮਿਕਾ ਤੋਂ ਪਿੱਛੇ ਨਹੀਂ ਹਟੇਗੀ ਨਾਲ ਹੀ ਇਹ ਆਪਣਾ ਸਾਰਾ ਜੋ ਸਰਬੱਤ ਦੇ ਭਲੇ ਦੇ ਸਿਧਾਂਤ ਮੁਤਾਬਕ ਅਮਨ ਸ਼ਾਂਤੀ ਤੇ ਫਿਰਕੂ ਸਦਭਾਵਨਾ ਕਾਇਮ ਕਰਨ ਤੇ ਸੰਭਾਲਣ ਤੇ ਵੀ ਲਗਾਉਣਾ ਜਾਰੀ ਰੱਖੇਗੀ ਸਿੱਖਾਂ ਅਤੇ ਪੰਜਾਬੀਆਂ ਦੀ ਇਕਲੌਤੀ ਨੁਮਾਇੰਦਾ ਜਥੇਬੰਦੀ ਹੋਣ ਦੇ ਨਾਤੇ ਪਾਰਕੀ ਰਾਜਾਂ ਵਾਸਤੇ ਵੱਧ ਅਧਿਕਾਰ ਤੇ ਵਾਜਬ ਖੁਦਮੁਖਤਿਆਰੀ ਦੀ ਲੜਾਈ ਜਾਰੀ ਰੱਖੇਗੀ ਅਸੀਂ ਕਦੀ ਵੀ ਇਨ੍ਹਾਂ ਹਿੱਤਾਂ ਤੇ ਸਮਝੌਤਾ ਨਹੀਂ ਕੀਤਾ ਤੇ ਨਾ ਹੀ ਭੇਖ 'ਚ ਇਨ੍ਹਾਂ ਤੇ ਚੌਕਸੀ ਵਿੱਚ ਕੋਈ ਘਾਟ ਆਉਣ ਦਿੱਤੀ ਜਾਵੇ ਮਤੇ ਵਿੱਚ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਉਹ ਬੰਦੀ ਸਿੰਘਾਂ ਜਿਨ੍ਹਾਂ ਨੇ ਆਪਣੀਆਂ ਸਜਾਵਾਂ ਪੂਰੀਆਂ ਕਰ ਲਈਆਂ ਹਨ ਦਿਰਹਾਈ ਲਈ ਆਪਣੇ ਦਿੱਤੇ ਵਾਅਦੇ ਨੂੰ ਪੂਰਾ ਕਰੇ ਇਹ ਵਾਅਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਪਵਿੱਤਰ ਮੌਕੇ ਤੇ ਸ੍ਰੀ ਗੁਰੂ ਗੰਸਾ ਸਾਹਿਬ ਜੀ ਦੀ ਹਾਜ਼ਰੀ ਵਿੱਚ ਕੀਤੇ ਗਏ ਸਨ ਮਤੇ ਵਿੱਚ ਹੋਰ ਕਿਹਾ ਗਿਆ ਕਿ ਅਕਾਲੀ ਦਲ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਹੱਕਾਂ ਵਾਸਤੇ ਡਟਿਆ ਰਹੇਗਾ ਅਤੇ ਉਹਨਾਂ ਨਾਲ ਕੀਤੇ ਸਾਰੇ ਵਾਅਦੇ ਪੂਰੇ ਹੋਣੇ ਚਾਹੀਦੇ ਹਨ ਮਤੇ ਮੁਤਾਬਕ ਅਕਾਲੀ ਦਲ ਕਿਸਾਨਾਂ ਦੀ ਸਭ ਤੋਂ ਵੱਡੀ ਪ੍ਰਤੀਨਿਧ ਲੋਕਤੰਤਰੀ ਜਥੇਬੰਦੀ ਹੈ ਅਤੇ ਇਹ ਹਮੇਸ਼ਾ ਉਹਨਾਂ ਦੇ ਹਿੱਤਾਂ ਖਾਤਰ ਮੌਰੀ ਹੋ ਕੇ ਲੜਦੀ ਰਹੀ ਮਤੇ ਵਿੱਚ ਖਾਲਸਾ ਪੰਥ ਦੇ ਧਾਰਨਿਕ ਮਾਮਲਿਆਂ ਅਤੇ ਸਿੱਖ ਸੰਸਥਾਵਾਂ ਦੇ ਕੰਮਕਾਜ ਵਿੱਚ ਬੇਲੋੜੀ ਦਖਲਅੰਦਾਜ਼ੀ ਤੁਰੰਤ ਬੰਦ ਕਰਨ ਦੀ ਮੰਗ ਕੀਤੀ ਗਈ ਮਤੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਹਰਿਆਣਾ ਵਿੱਚ ਵੱਖਰੀ ਕਮੇਟੀ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਅਤੇ ਕਮਜ਼ੋਰ ਕਰਨ ਦੀਆਂ ਸ਼ਾਸਨ ਦੀ ਸੱਤ ਨਖੇਦੀ ਕਰਦੇ ਹਾਂ ਅਸੀਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੱਕ ਸ੍ਰੀ ਹਜੂਰ ਸਾਹਿਬ ਨਦੇੜ ਸਾਹਿਬ ਅਤੇ ਤੱਕ ਸ੍ਰੀ ਪਟਨਾ ਸਾਹਿਬ ਪ੍ਰਬੰਧਕ ਕਮੇਟੀਆਂ ਤੇ ਕਬਜ਼ੇ ਕਰਨ ਦੀ ਵੀ ਨਖੇਦੀ ਕਰਦੇ ਹਾਂ ਮਤੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਤੁਗਲਕਾਬਾਦ ਨਵੀਂ ਦਿੱਲੀ ਵਿੱਚ ਅਸਥਾਨ ਨੂੰ ਪਿਆਟਰੀ ਕਰਨ ਦੀ ਨਕਦੀ ਕੀਤੀ ਗਈ ਤੇ ਇਸ ਦੀ ਬੜੀ ਉਸਾਰੀ ਵਾਸਤੇ ਵੱਖਰੀ ਥਾਂ ਅਲਾਟ ਕਰਨ ਦੀ ਮੰਗ ਕੀਤੀ ਗਈ। ਮਤੇ ਵਿੱਚ ਕਿਹਾ ਗਿਆ ਕਿ ਪਵਿੱਤਰ ਆਤਮਾ ਤੇ ਦੁਨੀਆ ਭਰ ਵਿੱਚ ਉਹਨਾਂ ਦੇ ਲੱਖਾਂ ਸ਼ਰਧਾਲੂਆਂ ਵਿੱਚ ਇਸ ਪਵਿੱਤਰ ਉਸਾਰੀ ਇਹ ਥਾਂ ਲਾਟ ਕਰਨ ਤੋਂ ਨਾ ਕਰਨਾ ਬਹੁਤ ਵੱਡਾ ਵਿਕਰਾ ਅਤੇ ਬੇਇਨਸਾਫੀ ਹੈ। ਕੋਰਟ ਕਮੇਟੀ ਨੇ ਜ਼ਮੀਨ ਰਾਹੀਂ ਹੋਰ ਮੁਲਕਾਂ ਨਾਲ ਵਪਾਰ ਦਾ ਰਾਹ ਖੁੱਲਣ ਵਾਸਤੇ ਅਟਾਰੀ ਤੇ ਫਿਰੋਜ਼ਪੁਰ ਸਰਹੱਦ ਖੁੱਲਣ ਦੀ ਮੰਗ ਕੀਤੀ। ਇਹ ਕਿਹਾ ਕਿ ਪੰਜਾਬ ਸਾਰੇ ਪਾਸਿਆਂ ਤੋਂ ਕਿਰਿਆ ਸੂਬਾ ਹੈ ਜਿਸ ਨੂੰ ਇਸ ਬੰਦ ਵਿੱਚ ਕਈ ਰਿਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ। ਅਕਾਲੀ ਦਲ ਹਮੇਸ਼ਾ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਅਤੇ NSA ਵਰਗੇ ਕਾਲੇ ਕਾਨੂੰਨਾਂ ਦੀ ਦੁਰਵਰਤੋਂ ਦੇ ਖਿਲਾਫ ਡਟਿਆ ਹੈ। ਇਨ੍ਹਾਂ ਕਦਮਾਂ ਦਾ ਪਾਰਟੀ ਨੇ ਐਮਰਜੈਂਸੀ ਵੇਲੇ ਵੀ ਵਿਰੋਧ ਕੀਤਾ ਸੀ। ਸਭ ਤੋਂ ਵੱਡੇ ਦੇਸ਼ ਪੰਛੀ ਦਾ ਪ੍ਰਕਾਸ਼ ਸਿੰਘ ਬਾਦਲ ਤੇ ਵੀ ਸਮੇਂ ਦੀਆਂ ਕਾਂਗਰਸ ਸਰਕਾਰਾਂ ਨੇ ਐਨਐਸਏ ਵਰਗੇ ਕਾਨੂੰਨ ਲਾਗੂ ਕੀਤੇ ਪਾਰਟੀ ਨੇ ਬਾਬਾ ਸਾਹਿਬ ਭੀਮrao ਅੰਬੇਦਕਰ ਵੱਲੋਂ ਸਰਜੇ ਸੰਵਧਾਨ ਨੂੰ ਵੀ ਕਿਸੇ ਤਰੀਕੇ ਦਾ ਖੋਰਾ ਲਾਉਂਦਾ ਵਿਰੋਧ ਕੀਤਾ ਇਹ ਜਿਹੜਾ ਸਾਰਾ ਮਤਾ ਜਿਹੜਾ ਅੱਜ ਲੰਬੀ ਵਿਚਾਰੂ ਚੰਦਰੇ ਤੋਂ ਬਾਅਦ ਤੈ ਹੋਇਆ ਸੀ ਸਰਬਸੰਤੀ ਨਾਲ ਪਾਸ ਹੋਇਆ ਸੀ ਇਹ ਸਾਰੀ ਉਸ ਮਤੇ ਦੀ ਜਿਹੜੀ ਵਰਡਿੰਗ ਹੈ ਉਹ ਹੁ ਮੈਂ ਤੁਹਾਡੇ ਨਾਲ ਸਰ ਜੀ ਕੀਤੀ ਦੂਜੀ ਗੱਲ ਹੈ ਕਿ ਜਿਹੜੀ ਅੱਜ ਦੀ ਕੋਰ ਕਮੇਟੀ ਦੇ ਵਿੱਚ ਜਿਹੜਾ ਦੇਸ਼ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਇੱਕ ਬਹੁਤ ਵੱਡਾ ਸਕੈਂਡਲ ਇਸ ਵੇਲੇ ਚਰਚਾ ਦੇ ਵਿੱਚ ਹੈ ਜਿਸ ਤਹਿਤ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੱਲ ਸ਼ਾਮੀ ਗ੍ਰਿਫਤਾਰੀ ਹੋਈ ਸੀ ਉਹਦੇ ਸਬੰਧ ਦੇ ਵਿੱਚ ਕੋਰ ਕਮੇਟੀ ਨੇ ਜਿਹੜਾ ਇਹ ਮਹਿਸੂਸ ਕੀਤਾ ਕਿ ਇਸ ਜਿਹੜੇ ਸਕੈਂਡਲ ਦੇ ਸਾਹਮਣੇ ਆਉਣ ਦੇ ਨਾਲ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦਾ ਪਿਛਲਾ ਚਿਹਰਾ ਉਹ ਦੇਸ਼ ਦੇ ਸਾਹਮਣੇ ਨੰਗਾ ਹੋ ਗਿਆ ਇਹ ਲੋਕੀ ਜਿਹੜੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਜਿਹੜਾ ਲਗਾਤਾਰ ਐਲਾਨਦੇ ਸੀ ਔਰ ਜਿਨ੍ਹਾਂ ਨੇ ਇੱਕ ਸਾਫ਼ ਸੁਥਰੀ ਰਾਜਨੀਤੀ ਜਿਹੜੀ ਹੈ ਦੇਸ਼ ਦੇ ਵਿੱਚ ਜਿਹੜੀ ਦੇਂਦਾ ਲੋਕਾਂ ਨੂੰ ਝਾਸਾ ਦਿੱਤਾ ਸੀ ਔਰ ਜਿਨ੍ਹਾਂ ਨੇ ਇੱਕ ਸਟਰੋਂਗ ਲੋਕਪਾਲ ਬਣਾਉਣ ਦੀ ਜਿਹੜੀ ਆ ਉਹ ਬੜੀ ਵੱਡੀ ਜਿਹੜੀ ਆ ਦੇਸ਼ ਦੇ ਸਾਹਮਣੇ ਇੱਕ ਨਵੀਂ ਜਿਹੜੀ ਆ ਆਪਣੀ ਮੰਗ ਰੱਖੀ ਸੀ ਔਰ ਵਾਅਦਾ ਕੀਤਾ ਸੀ ਕਿ ਸਰਕਾਰ ਬਣਦੇ ਸਾਰੀ ਅਸੀਂ ਸ਼ਕਤੀਸ਼ਾਲੀ ਲੋਕਪਾਲ ਬਣਾਵਾਂਗੇ ਜਿਹੜਾ ਹਰ ਪੱਧਰ ਦੇ ਭ੍ਰਿਸ਼ਟਾਚਾਰ ਨੂੰ ਨੱਟ ਪਾਵੇਗਾ ਅੱਜ ਉਹਨਾਂ ਲੋਕਾਂ ਦੀ ਸਾਰੀ ਜਿਹੜੀ ਅਸਲੀਅਤ ਹੈ ਉਹ ਅੱਜ ਦੁਨੀਆ ਦੇ ਸਾਹਮਣੇ ਉਜਾਗਰ ਹੋ ਗਈ ਕਿ ਥੋੜੇ ਸਮੇਂ ਦੇ ਰਾਜ ਦੇ ਵਿੱਚ ਪਹਿਲਾ ਕਿੰਨੇ ਮੰਤਰੀ ਜਿਹਦੇ ਵਿੱਚ ਮਨੀਸ਼ ਸੋਧਿਆ ਵੀ ਆ ਜਿਹਦੇ ਵਿੱਚ ਉਹਨਾਂ ਦੇ ਜਤਿੰਦਰ ਜਨਮੀ ਨੇ ਜਿਹਦੇ ਵਿੱਚ ਸੰਜੇ ਸਿੰਘ ਵੀ ਪਹਿਲਾਂ ਅਰੈਸਟ ਹੋਇਆ ਉਹਦੇ ਵਿੱਚ ਇੱਕ ਨਈਰ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਵੀ ਗ੍ਰਿਫਤਾਰ ਹੋਇਆ ਹੋਰ ਵੀ ਗ੍ਰਿਫਤਾਰੀਆਂ ਹੋਈਆਂ ਔਰ ਹੁਣ ਜਿਹੜੀ ਆ ਆਪ ਸੁਪਰੀਮੋ ਅਰਵਿੰਦ ਕੇਟਰੀਵਾਲ ਦੀ ਗ੍ਰਿਫਤਾਰੀ ਨੇ ਜਿਹੜਾ ਦੇਸ਼ ਦੇ ਸਾਹਮਣੇ ਰੱਖ ਦਿੱਤਾ ਕਿ ਸਭ ਤੋਂ ਪ੍ਰਸ਼ਤ ਪਾਰਟੀ ਕੋਈ ਦੇਸ਼ ਦੇ ਵਿੱਚ ਹੈ ਤੇ ਉਹ ਆਮ ਆਦਮੀ ਪਾਰਟੀ ਇੱਕ ਤਾਂ ਸਾਡੀ ਕੋਰ ਕਮੇਟੀ ਨੇ ਇਹ ਗੱਲ ਜਿਹੜੀ ਹੈ ਉੱਤੇ ਸ਼ੰਕਾਜਾਰ ਕੀਤੀ ਹੈ ਕਿ ਜਿਹੜੀ ਪੰਜਾਬ ਦੀ ਐਕਸਾਈਜ਼ ਪਾਲਿਸੀ ਸੀ ਉਹ ਵੀ ਇਸੇ ਤਰੀਕੇ ਹੀ ਡਰਾਫਟ ਕੀਤੀ ਗਈ ਸੀ ਜਿਹੜੀ ਟੀਮ ਨੇ ਦਿੱਲੀ ਦੇ ਵਿੱਚ ਐਕਸਾਈਜ਼ ਪਾਲਿਸੀ ਡਰਾਫਟ ਕੀਤੀ ਸੀ ਉਸੇ ਹੀ ਟੀਮ ਨੇ ਚੰਡੀਗੜ੍ਹ ਦੇ ਵਿੱਚ ਆ ਕੇ ਹੋਟਲਾਂ ਦੇ ਵਿੱਚ ਮੀਟਿੰਗਾਂ ਕਰਕੇ ਉਸੇ ਤਰੀਕੇ ਹੀ ਪੈਸੇ ਦਾ ਲੈਣ-ਦੇਣ ਕਰਕੇ ਤੇ ਇੱਥੇ ਦੀ ਪੰਜਾਬ ਦੀ ਐਕਸਾਈਟ ਪਾਲਸੀ ਜਿਹੜੀ ਆ ਉਹ ਬਣਾਈ ਸੀ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਖਿਲਾਫ ਹਾਲੇ ਤੱਕ ਐਕਸ਼ਨ ਕਿਉਂ ਨਹੀਂ ਲੱ타 ਗਿਆ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਕਿਉਂਕਿ ਇੱਥੇ ਅਫਸਰਾਂ ਦੇ ਘਰਾਂ ਦੇ ਵਿੱਚ ਤਾਂ ਰੇਡ ਹੋ ਚੁੱਕਿਆ ਪਰ ਮੰਤਰੀਆਂ ਨੂੰ ਕਿਉਂ ਸਪੇਅਰ ਕੀਤਾ ਗਿਆ ਹੁਣ ਤੱਕ ਔਰ ਮੁੱਖ ਮੰਤਰੀ ਨੂੰ ਪੰਜਾਬ ਨੂੰ ਜਿਹੜਾ ਇਹਦੇ ਵਿੱਚ ਕਿਉਂ ਨਹੀਂ ਇਨਵੋਲਵ ਕੀਤਾ ਗਿਆ ਇਹ ਜਿਹੜੀ ਆ ਬਹੁਤ ਵੱਡਾ ਇੱਕ ਚਿੰਤਾ ਦਾ ਵਿਸ਼ਾ ਇਹਦੇ ਵੀ ਅਸੀਂ ਸ਼ੰਕਾ ਜਾਹਰ ਕੀਤੀ ਹੈ ਕਿ ਇਹਦੇ ਕਾਰਨ ਦੱਸਨੇ ਚਾਹੀਦੇ ਕਿ ਕ੍ਰਾਈਮ ਸੇਮ ਹੈ ਪਹਿਲਾ ਦਿੱਲੀ ਦੇ ਵਿੱਚ ਹੋਇਆ ਸੇਮ ਕ੍ਰਾਈਮ ਜਿਹੜਾ ਉਹ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ ਤੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਦੀ ਗ੍ਰਿਫਤਾਰੀ ਹੋ ਗਈ ਪਰ ਪੰਜਾਬ ਦੇ ਵਿੱਚ ਹਾਲੇ ਢਿੱਡ ਮਹਿਸੂਸ ਹੋਈ ਹੈ ਇਹ ਕਿਸ ਤਰੀਕੇ ਜਿਹੜੀ ਹੈ ਇਹ ਕੌਣ ਇਹਨੂੰ ਵਿਚਾਰਿਆ ਇਹ ਜਿਹੜਾ ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੀਡੀਆ ਨੂੰ ਵੀ ਕਰਲੀ ਨਜ਼ਰ ਜਿਹੜੀ ਹੈ ਉਹ ਰੱਖਣੀ ਚਾਹੀਦੀ ਹੈ ਔਰ ਇੱਕ ਅਸੀਂ ਮੰਗ ਕੀਤੀ ਹੈ ਕਿ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਦਾ ਥੋੜਾ ਬੋਤਾ ਮਾਨ ਸਨਮਾਨ ਰੱਖਣਾ ਚਾਹੀਦਾ ਤੁਰੰਤ ਮੁੱਖ ਮੰਤਰੀ ਦੇ ਉਤੇ ਤੋਸੀਫਾ ਦੇਣਾ ਚਾਹੀਦਾ ਔਰ ਜੇ ਨਹੀਂ ਦਿੰਦਾ ਤਾਂ ਫਿਰ ਇਹਨੂੰ ਹਟਾਉਣਾ ਚਾਹੀਦਾ ਕਿਉਂਕਿ ਆਜ਼ਾਦ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ ਕਿ ਕੋਈ ਮੁੱਖ ਮੰਤਰੀ ਜਿਹੜਾ ਮੌਜੂਦਾ ਉਹ ਇੱਡੇ ਵੱਡੇ ਸਕੈਂਡਲ ਦੇ ਵਿੱਚ ਜਿਹੜਾ ਅਰੈਸਟ ਹੋਇਆ ਔਰ ਕਮਾਲ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਵਾਲੇ ਉਹਨਾਂ ਦੇ ਸਾਥੀ ਮੰਤਰੀ ਬਿਆਨ ਦੇ ਰਹੇ ਆ ਕਿ ਉਹ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣ ਇਹ ਜਿਹੜੀ ਰਵਾਇਤ ਹੈ ਇਹਦੇ ਨਾਲ ਦੁਨੀਆ ਦੇ ਵਿੱਚ ਸਾਡਾ ਸਿਰ ਨੀਵਾਂ ਹੋਏਗਾ ਜੇਡੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਜੇ ਕਿਸੇ ਤੇ ਅਲਿਗੇਸ਼ਨ ਲੱਗ ਜਵੇ ਤੇ ਪਹਿਲਾਂ ਉਹਨੂੰ ਅਸਤੀਫਾ ਦੇਣਾ ਚਾਹੀਦਾ ਜਾਂਚ ਬਾਅਦ ਚ ਹੋਣੀ ਚਾਹੀਦੀ ਹੈ ਤੇ ਹੁਣ ਐਡੀ ਵੱਡੀ ਲੰਬੀ ਜਾਂਚ ਹੋਣ ਤੋਂ ਬਾਅਦ ਜਦੋਂ ਜੱਜ ਸਾਹਿਬਾਨ ਦੇ ਕੋਲ ED ਨੇ ਫਾਈਲ ਪੇਸ਼ ਕੀਤੀ ਤੇ ਜੱਜ ਸਾਹਿਬਾਨ ਕਹਿ ਰਿਹਾ ਵੀ ਇਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਤੇ ਫਿਰ ਉਹ ਬੰਦਾ ਕਹਿੰਦਾ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੇ ਬਣੇ ਰਹਿਣਾ ਇਹ ਬਹੁਤ ਸ਼ਰਮ ਵਾਲੀ ਗੱਲ ਹੈ ਉਹਨੂੰ ਜਾਂ ਆਪ ਅਸਤੀਫਾ ਦੇਣਾ ਚਾਹੀਦਾ ਜੇ ਨਹੀਂ ਦੇ ਰੇ ਤੇ ਫਿਰ ਤੁਰੰਤ ਉਹਨੂੰ ਡਿਸਮਿਸ ਕਰਕੇ ਉਹਦੇ ਤੋਂ ਹਟਾਉਣਾ ਚਾਹੀਦਾ ਇੱਕ ਜਿਹੜਾ ਸੰਗਰੂਰ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਆਪਣਾ ਜ਼ਿਲ੍ਹਾ ਉੱਥੇ ਜਰੀਲੀ ਸ਼ਰਾਬ ਕਰਕੇ ਜਿਹੜੀਆਂ ਮੌਤਾਂ ਹੋਈਆਂ ਸੀ ਉਹਦੀ ਗਿਣਤੀ 14 ਤੱਕ ਪਹੁੰਚ ਗਈ। ਪਰ ਹਾਲੇ ਖ਼ਤਰਾ ਹੈ ਕਿ ਹੋਰ ਵੀ ਨੁਕਸਾਨ ਜਿਹੜਾ ਮਨੁੱਖੀ ਜਾਨਾਂ ਦਾ ਉਹਦੇ ਵਿੱਚ ਹੋ ਸਕਦਾ ਹੈ। ਇਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਹਾਲੇ ਤੱਕ ਜੁਡੀਸ਼ੀਅਲ ਜਾਂਚ ਕਿਉਂ ਨਹੀਂ ਕਰਵਾਈ ਗਈ? ਕਿਉਂਕਿ ਜਦੋਂ ਟੰਟਨ ਹੋਇਆ ਸੀ ਤੇ ਮੁੱਖ ਮੰਤਰੀ ਸਾਹਿਬ ਮੰਗ ਕਰਦੇ ਸੀ ਕਿ 302 ਦਾ ਪਰਚਾ ਹੋਣਾ ਚਾਹੀਦਾ ਤੇ ਇਹ ਕੀ ਗੱਲ ਇਹ ਜਿਹੜੀਆਂ ਤੁਹਾਡੇ ਜਿਹੜੇ ਦੀਆਂ ਜਿਹੜੇ ਪਿੰਡ ਗੁਜਰਾ ਢੰਡੋਲੀ ਉਪਰੀ ਇੱਥੇ ਦੇ ਇਨਸਾਨਾਂ ਦੀ ਕੋਈ ਕੀਮਤ ਨਹੀਂ ਜ਼ਿੰਦਗੀ ਦੀ ਇੰਨਾ ਗਰੀਬ ਲੋਕਾਂ ਦੀ ਵੀ ਜਾਨ ਗਈ ਆ ਉਹਨਾਂ ਪਰਿਵਾਰਾਂ ਦੇ ਉੱਤੇ ਵੀ ਪਹਾੜ ਟੁੱਟਿਆ ਤੇ ਹੁਣ ਕਿਉਂ ਨਹੀਂ 302 ਦਾ ਪਰਚਾ ਦਰਜ ਹੁੰਦਾ ਜੀ ਹੁਣ ਕਿਉਂ ਨਹੀਂ ਜੁਡੀਸ਼ੀਅਲ ਇਨਕੁਆਰੀ ਆਰਡਰ ਹੋਈ ਕਿੰਨੋਂ ਬਚਾਉਣਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਤੁਸੀਂ ਏ ਅੱਜ ਦੀ ਸਾਡੀ ਕੋਰ ਕਮੇਟੀ ਨੇ ਮੁੱਖ ਮੰਤਰੀ ਸਾਹਿਬ ਤੋਂ ਜਿੱਥੇ ਜਵਾਬ ਮੰਗਿਆ ਉੱਥੇ ਨਾਲ ਦੀ ਨਾਲ ਇਹਦੀ ਨਿਰਪੱਖ ਜੁਡੀਸ਼ੀਅਲ ਹਾਈ ਲੈਵਲ ਜਾਂਚ ਦੀ ਮੰਗ ਜਿਹੜੀ ਆ ਉਹ ਵੀ ਅਸੀਂ ਅੱਜ ਕੀਤੀ ਇਸ ਕਰਕੇ ਇਹ ਅੱਜ ਦੇ ਮੁੱਖ ਮੁੱਦੇ ਸੀਗੇ ਹੋਰ ਜੇ ਕੋਈ ਇਸ ਤੋਂ ਇਲਾਵਾ ਕੋਈ ਤੁਹਾਡਾ ਜੇ ਕੋਈ ਸਵਾਲ ਹੈ ਉਹ ਤੁਸੀਂ ਜਰੂਰ ਪੁੱਛ ਸਕਦੇ ਹੋ ਚਰਚਾ ਉਹ ਐਲਾਨ ਕਰਦੇ ਹਾਂ ਦੇਖੋ ਅੱਜ ਅਸੀਂ ਪਾਰਲੀਮੈਂਟ ਦੀ ਸਾਰੀ ਤਿਆਰੀ ਦੇ ਸਬੰਧ ਦੇ ਵਿੱਚ ਜਿਹੜੀ ਸਾਡੀ ਸਾਡੇ ਪ੍ਰਧਾਨ ਸਾਹਿਬ ਦੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ ਉਹਦੀ ਸਾਰੀ ਸਮੀਖਿਆ ਕੀਤੀ ਹੈ ਕਿ ਕਿਸ ਤਰੀਕੇ ਅੱਗੇ ਚੱਲਣੀ ਚਾਹੀਦੀ ਹੈ ਚੋਣ ਪ੍ਰਚਾਰ ਕਿਸ ਤਰੀਕੇ ਚੱਲਣਾ ਚਾਹੀਦਾ ਔਰ ਅੱਜ ਲੰਬੀ ਡਿਸਕਸ਼ਨ ਤੋਂ ਬਾਅਦ ਜਿਹੜੇ ਵੱਡੇ ਮਹੱਤਵਪੂਰਨ ਮੁੱਦੇ ਆ ਸਾਡੇ ਵਾਸਤੇ ਕਿਉਂਕਿ ਸਾਡੇ ਵਾਸਤੇ ਮੁੱਦੇ ਪਿੰਡਾਂ ਜਿਆਦਾ ਇੰਪੋਰਟੈਂਟ ਉਹ ਅਸੀਂ ਅੱਜ ਜਿਹੜੇ ਇਹਨਾਂ ਨੂੰ ਅਸੀਂ ਅਚੀਵ ਕਰਨਾ ਚਾਹੁੰਦੇ ਆ ਉਹ ਸਾਰੇ ਅਸੀਂ ਜਿਹੜੇ ਜਿਹੜੇ ਅੱਜ ਲੈ ਆ ਇਸ ਤੋਂ ਇਲਾਵਾ ਹਲੇ ਇਸ ਮੁੱਦੇ ਦੇ ਉੱਤੇ ਹੋਰ ਜਿਹੜਾ ਉਹ ਮੈਂ ਕੁਝ ਨਹੀਂ ਕਹਿ ਸਕਦਾ ਨਹੀਂ ਅਸੀਂ ਤਾਂ ਕਿੰਨੇ ਮੁੱਦੇ ਹੱਲ ਹੋਣੇ ਚਾਹੀਦੇ ਅਸੀਂ ਆਪਣੀ ਭਾਵਨਾ ਪ੍ਰਗਟ ਕੀਤੀ ਆ ਔਰ ਇਹ ਤੁਸੀਂ ਆਪ ਦੇਖ ਲਓ ਕਿ ਇਹਦੇ ਵਿੱਚ ਇੱਕ ਵੀ ਮੁੱਦਾ ਨਹੀਂ ਆ ਜਿਹਨੂੰ ਪੰਜਾਬ ਦੇ ਸਾਡੇ ਲੋਕੀ ਕਹਿਣਗੇ ਕਿ ਇਹ ਮੁੱਦਾ ਵਾਜਬ ਨਹੀਂ ਸਾਰੇ ਲੋਕਾਂ ਦੇ ਮੁੱਦੇ ਨੇ ਪੰਥ ਦੇ ਮੁੱਦੇ ਨੇ ਪੰਜਾਬ ਦੇ ਮੁੱਦੇ ਨੇ ਇਸ ਕਰਕੇ ਔਰ ਕੋਈ ਵੀ ਮੁੱਦਾ ਅਜਿਹਾ ਨਹੀਂ ਆ ਕਿ ਜਿਹੜਾ ਹੱਲ ਨਹੀਂ ਹੋ ਸਕੇ ਅਸੀਂ ਜਿਹੜੀ ਹੈ ਉਹਦੇ ਤੇ ਪੈਰਲ ਕੀਤੀ ਹੈ ਤੇ ਪਹਿਲਾ ਜਿਹੜੇ ਪੰਜਾਬ ਦੇ ਬੰਦੇ ਨੇ ਉਹਦੇ ਤੇ ਅਸੀਂ ਜੋ ਅਸੀਂ ਸੋਚਿਆ ਕਿ ਇਹ ਹੱਲ ਹੋਣੇ ਚਾਹੀਦੇ ਆ ਜਿਹਦੇ ਵਾਸਤੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਉਹ ਤੁਹਾਡੇ ਸਾਹਮਣੇ ਰੱਖਿਆ ਬਾਕੀ ਉਸ ਤੋਂ ਬਾਅਦ ਕੋ-ਡਵੈਲਪਮੈਂਟ ਦੀ ਤਰ੍ਹਾਂ ਸਾਂਝੀ ਕਰਾਂਗੇ ਇੱਕ ਵਾਰ ਇੱਕ ਟੀਵੀ ਗੱਲ ਚੱਲ ਰਹੀ ਸੀ ਕਿ ਇਸ ਲੋਕਾਂ ਦੇ ਵਿੱਚ ਉਹ ਦੇਖ ਨੂੰ ਮਿਲੇਗਾ ਦੇਖੋ ਮੇਰੇ ਰਿਪੀਟ ਕਰਨ ਦੀ ਕੋਈ ਗੱਲ ਨਹੀਂ ਹੈ ਜਦੋਂ ਸਾਡੇ ਇੱਕ ਪਿਛਲੇ ਇਲੈਕਸ਼ਨ ਤੋਂ ਬਾਅਦ ਇਨਟਰੋਸਪੈਕਸ਼ਨ ਵਾਸਤੇ ਸਰਦਾਰਕ ਬਾਗ ਸਿੰਘ ਚੁੰਦਾ ਵੀ ਅਗਵਾਈ ਚੇਕ ਕਮੇਟੀ ਬਣੀ ਸੀ ਜੋ ਸਾਧਵੇ ਤੇ ਮਿਕਸੀ ਕਮੇਟੀ ਦੀਆਂ ਰეკਮੈਂਡੇਸ਼ਨ ਜਿਹੜੀਆਂ ਐਕਸੈਪਟ ਕੀਤੀ ਸੀ ਪ੍ਰਧਾਨ ਸਾਹਿਬ ਨੇ ਆਪ ਅਨਾਉਂਸ ਕੀਤੀ। ਸ਼ਰਮਨੀ ਕਾਜੀਲ ਦੇ ਪ੍ਰਧਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜੀਆਂ ਚੀਜ਼ਾਂ ਅਨਾਉਂਸ ਕੀਤੀਆਂ ਉਹਦੇ ਵਿੱਚ ਅਨੁਸਾਰ। ਪਾਇਤਾ ਤੋਂ ਕਰਦੀ ਮੰਗ ਮਿਲੇ ਹੈ। ਦੇਖੋ ਸਾਨੂੰ ਤੇ ਹੈ ਕਿ ਜਿਹੜਾ ਲੁੱਟਦਾ ਪੈਸਾ ਉਹ ਰਿਕਵਰ ਹੋਣਾ ਚਾਹੀਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਹ ਰਾ ਇੰਨੇ ਸਮੇਂ ਦੇ ਵਿੱਚ ਐਡੀ ਵੱਡੀ ਲੁੱਟ ਹੋਈ ਹੈ ਕਿਉਂਕਿ ਹੁਣ ਜਿਹੜੀ ਕਵਤਾ ਜਿਹਦੀ ਗ੍ਰਿਫਤਾਰੀ ਹੋਈ ਹੈ ਉਹ ਕਲੀਗਰੀ ਹੈ ਕਿ 100 ਕਰੋੜ ਰੁਪਏ ਤਾਂ ਠੇਕੇਦਾਰਾਂ ਤੋਂ ਮੈਂ ਲੈ ਕੇ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ ਦਿੱਤਾ ਜਿਹੜੇ ਪਹਿਲਾਂ ਫੜ ਕੇ ਈਡੀ ਨੇ ਬਿਠਾਏ ਹੋਏ ਆ ਉਹਨਾਂ ਨੇ ਕਿੰਨੇ ਕਿੰਨੇ ਦੱਸਿਆ ਉਹ ਵੀ ਰਿਕਾਰਡ ਈਡੀ ਦੇ ਕੋਲ ਹੈ ਤੇ ਗੱਲ ਤੇ ਹੈ ਕਿ ਪੈਸਾ ਜਿਹੜਾ ਹੈ ਇਹ ਰਿਕਵਰ ਹੋਣਾ ਚਾਹੀਦਾ ਇਸ ਕਰਕੇ ਰਿਮਾਂਡ ਜੇ ਘਾਟੇ ਵਿੱਚ ਹੋਰ ਲੈ ਲੈਣ ਤਲ ਤੇ ਕਿ ਲੋਕਾਂ ਦਾ ਲੁੱਟਦਾ ਪੈਸਾ ਇੱਕ ਇੱਕ ਪੈਸੇ ਦਾ ਜਿਹੜਾ ਉਹ ਜਿਹੜਾ ਕੱਢ ਕੇ ਤੇ ਉਹ ਖਜ਼ਾਨੇ ਚ ਜਮ੍ਹਾਂ ਹੋਣਾ ਚਾਹੀਦਾ ਸਾਡੀ ਇਹ ਮੰਗ ਹੈ। ਸਿੱਤ ਮਾ ਸਾਹਿਬ ਫਾਈਨਾਂਸ ਜਿਹੜਾ ਇਹ ਬਾਰੰਦ ਗਿਆ। ਤੁੰਗਾਂ ਤਾਂ ਕਿ ਇਹ ਕਿ ਪੰਜਾਬ ਦੀ ਸੁਰੱਖਿਆ ਨਹੀਂ ਕਰਦੇ ਜੀ ਤੇ ਸੁਰੱਖਿਆ ਤਾਂ ਆਮ ਜਨਤਾ ਨਹੀਂ ਨਹੀਂ ਮੈਂ ਕਹਾਂ ਕਿ ਕੇਸ ਹੀ ਸੇਮ ਹੈ। ਔਰ ਗੁਨਾਹ ਕਰਨ ਵਾਲੇ ਵੀ تقریبا ਸੇਮ ਹੀ ਹੈ। ਉਹ ਟੀਮ ਉੱਥੇ ਦਾ ਪੈਸਾ ਟੰਗਾ ਲੈ ਕੇ ਜਮ੍ਹਾਂ ਕਰਾ ਕੇ ਇੱਥੇ ਆਲੀ ਠੀਕ ਹੈ ਨਾ? ਉਹ ਇੱਥੇ ਵਾਲਾ ਪੈਸਾ ਫਿਰ ਕਿਨੂੰ ਕਿਨੂੰ ਗਿਆ ਉਹ ਵੀ ਪਤਾ ਲੱਗਣਾ ਚਾਹੀਦਾ ਜਿਹੜਾ ਸਾਡਾ ਪੰਜਾਬ ਦਾ ਪੈਸਾ ਹੈ ਸਾਡੇ ਤੇ ਚਲੋ ਦਿੱਲੀ ਵਾਲਾ ਵਿਦੇਸ਼ ਦਾ ਹੀ ਪੈਸਾ ਪਰ ਇਹ ਤਾਂ ਸਾਡਾ ਆਪਣੇ ਸੁਭੇ ਦਾ ਪੈਸਾ ਸਾਡੇ ਤੇ ਇੱਥੇ ਤਰਖਾਵਾ ਦੇਣ ਨੂੰ ਪੈਸੇ ਨਹੀਂ ਹਸਪਤਾਲਾਂ ਵਿੱਚ ਦਵਾਈਆਂ ਵਾਸਤੇ ਖਰੀਦਣ ਵਾਸਤੇ ਇੱਕ ਪੈਸਾ ਨਹੀਂ ਮਰੀਜ਼ਾਂ ਦੇ ਪੱਟੀ ਬੰਨਣ ਵਾਸਤੇ ਕੋਈ ਇੱਕ ਪੈਸਾ ਨਹੀਂ ਮੁਲਾਜ਼ਮਾਂ ਨੂੰ ਛੋਟੇ ਛੋਟੇ ਜਿਹੜੇ ਉਹਨਾਂ ਦੇ ਜਿਹੜੇ ਹੁੰਦੇ ਪੱਤੇ ਉਹ ਦੇਣ ਵਾਸਤੇ ਪੈਸਾ ਨਹੀਂ ਤੇ ਇੰਨਾ ਪੈਸਾ ਇੱਥੇ ਜਿਹੜਾ ਐਸਾਈਡ ਪਾਲਿਸੀ ਦੇ ਵਿੱਚੋਂ ਲੁੱਟਿਆ ਉਹ ਕਿੰਨੇ ਲੁੱਟਿਆ ਚਿਹਰੇ ਤੇ ਸਾਹਮਣੇ ਹੋਣੀ ਚਾਹੀਦੀ ਇੱਕ ਗੁਰ ਹਾਂ ਦੇਖੋ ਸਾਰਾ ਕੁਝ ਅੱਜ ਦੀ ਮੀਟਿੰਗ ਵਿੱਚ ਜੋ ਕੁਝ ਵੀ ਤੈਅ ਹੋਇਆ ਫੈਸਲਾ ਹੋਇਆ ਵਿਚਾਰ ਵਟਾਂਦਰਾ ਤੂੰ ਉਹ ਤੁਹਾਡੇ ਨਾਲ ਚੀਮਾ ਸਾਹਿਬ ਨੇ ਸਾਂਝਾ ਕਰ ਦਿੱਤਾ ਕਿ ਪਾਰਟੀ ਨੇ ਕੀ ਫੈਸਲਾ ਲਿਆ ਕਿ ਮੋਰਟੀ ਦੀ ਗੱਲ ਜਿਹੜੀ ਚੀਮਾ ਸਾਹਿਬ ਨੇ ਜਿਹੜੇ ਮਤੇ ਦੱਸੇ ਨੇ ਉਹਨਾਂ ਦੇ ਵਿੱਚ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਹੜੀ ਕਿ ਪੰਥ ਦੀ ਤੇ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਨੇ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਲੜਾਈ ਲੜੀ ਹੈ ਤੇ ਅੱਜ ਵੀ ਉਹਨਾਂ ਹੱਕਾਂ ਤੇ ਹਿੱਤਾਂ ਦੇ ਉੱਤੇ ਪਹਿਰਾ ਦਿੰਦਿਆ ਹੋਏ ਆਪਨੀ ਸਿਧਾਂਤ ਦੇ ਉੱਤੇ ਪਹਿਰਾ ਦਿੰਦਿਆ ਹੋਇਆ ਇਹ ਮੈਸੇਜ ਦਿੱਤਾ ਹੈ ਪੰਜਾਬ ਦੇ ਲੋਕਾਂ ਨੂੰ ਸਿੱਖ ਪੰਥ ਨੂੰ ਤੇ ਸ਼ਰੋਮਣੀ ਅਕਾਲੀ ਦਲ ਵਾਸਤੇ ਸਭ ਤੋਂ ਪਹਿਲਾਂ ਪਾਰਟੀ ਦੀ ਅਡਿਆਲੋਜੀ ਪਾਰਟੀ ਸਿਧਾਂਤ ਸਿੱਖ ਪੰਥ ਤੇ ਪੰਜਾਬ ਦੇ ਮਸਲੇ ਆ ਜਿਹੜਾ ਅੱਜ ਦਾ ਮੂਲ ਸਿੱਟਾ ਤੇ ਰਾਜਸੀ ਸੱਤਾ ਜਿਹੜੀ ਹੈ ਉਸ ਤੋਂ ਬਾਅਦ ਦੀ ਗੱਲ ਹੈ ਬਾਕੀ ਜਿਹੜੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਦੀ ਉਹ ਫੜੇ ਵੀ ਗਏ ਰਿਮਾਂਡ ਵੀ ਚੱਲਦਾ ਹੈ ਪੁਛਗਿਛ ਵੀ ਹੋਊਗੀ ਤੇ ਮੇਰੀ ਜਿਹੜੀ ਹੈ ਦਿੱਲੀ ਦੇ ਜੇਲ੍ਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਰਾ ਵੀ ਤਿਹਾਰ ਜੇਲ੍ਹ ਬਾਰੇ ਬੜਾ ਤਜਰਬਾ ਹੈ ਉਸ ਤਜਰਬੇ ਦਾ ਲਾਭ ਉਠਾਉਂਦਿਆਂ ਹੋਇਆ ਮੈਂ ਦਿੱਲੀ ਦੇ ਜੇਲ੍ਹ ਪ੍ਰਸ਼ਾਸਨ ਨੂੰ ਇੱਕ ਆਪਣਾ ਸੁਝਾਅ ਦੇਣਾ ਹੈ ਕਿ ਕੇਜਰੀਵਾਲ ਸਾਹਿਬ ਨੂੰ ਦਿੱਲੀ ਦੀ 3 ਨੰਬਰ ਜੇਲ੍ਹ ਦੀ 16 ਚੱਕੀਆਂ ਦੇ ਵਿੱਚ ਰੱਖਿਆ ਜਾਵੇ ਜਿੱਥੇ ਫਾਂਸੀ ਹੱਤਾਂ ਆ ਔਰ ਜਿੱਥੇ ਮਕਬੂਲ ਭੱਟ ਦੀ ਕਬਰ ਵੀ ਬਣੀ ਹੋਈ ਹੈ ਔਰ ਮੇਰਾ ਖਿਆਲ ਹੈ ਕਿ ਉਹ ਵੇਡਾ ਸ਼ਾਂਤੀ ਵਾਲਾ ਹੱਤਾ ਆਇਆ ਕਿ ਜਿੱਥੇ ਉਹ ਜਿਹੜੀ ਵਿਪਾਸਨਾ ਕਰਦੇ ਨੇ ਹਾਂਜੀ ਤੇ ਉੱਥੇ ਵਿਪਾਸਨਾ ਵਾਸਤੇ ਵੀ ਕੇਜਰੀਵਾਲ ਸਾਹਿਬ ਨੂੰ ਖੁੱਲਾ ਟਾਈਮ ਮਿਲੂਗਾ ਕਿਉਂਕਿ ਜਿਹੜਾ ਉਹ ਫਾਂਸੀ ਹੱਤਾ ਆਇਆ 16 ਚੱਕੀਆਂ ਉਹਨਾਂ ਬਾਰੇ ਮੇਰਾ ਤਜਰਬਾ ਬੜਾ ਆ ਉਹ ਬਹੁਤ ਹੋ ਗਿਆ ਹੈ ਮੈਂ ਇਨਾਂ ਖਸ ਜਾ ਦੇ ਥੈਂਕ ਯੂ ਜੀ